ਪੰਜ ਨਦੀਆਂ ਤੋਂ ਮਨ ਦੀ ਅੱਗ ਤੱਕ, ਤੇਰਾ ਨਾਮ ਜਿੱਥੋਂ ਮੈਂ ਸ਼ੁਰੂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਜੀਤ ਸਿੰਘ Mannat Dil Se channel ਤੋਂ। ਆਪਾਂ ਸਾਰਿਆਂ ਨੇ ਹੜ੍ਹਾਂ ਦਾ ਪ੍ਰਕੋਪ ਪਹਿਲਾਂ ਦੇਖਿਆ ਹੀ ਆ, ਸਾਰੇ ਜਣੇ ਉਸਦੇ ਗਵਾਹ ਆ, ਪਰ ਹੁਣ ਹੜ੍ਹਾਂ ਤੋਂ ਬਾਅਦ ਕੀ ਸਿਚੁਏਸ਼ਨ, ਕੀ ਸਥਿਤੀ ਬਣੀ ਪਈ ਆ। ਅੱਜ ਅਸੀਂ ਆਏ ਸੀ ਅਜਨਾਲਾ ਏਰੀਏ ਵਿੱਚ। ਇੱਥੇ ਆ ਕੇ ਦਿਲ ਨੂੰ ਬੜੀ ਖੁਸ਼ੀ ਮਿਲੀ ਕਿ ਪਾਣੀ ਤੇ ਚਲੋ ਬਿਲਕੁਲ ਠਾਂ ਹੀ ਹੋ ਗਿਆ, ਹੁਣ ਜਿਹੜਾ ਬਚਿਆ ਵਾ ਉਹ ਬਸ ਖੇਤਾਂ 'ਚ ਹੀ ਬਚਿਆ ਵਾ। ਤੇ ਆ ਵੀ ਜਾਣ ਕੇ ਬੜੀ ਖੁਸ਼ੀ ਹੋਈ ਕਿ ਇੱਥੇ ਰਾਹਤ ਕੈਂਪ ਜਿਹੜੇ ਲੱਗਣ ਲੱਗ ਪਏ ਆ ਮੈਡੀਸਨਸ ਦੇ। ਪਿੱਛੇ ਉਹ ਦਿੱਲੀ ਵਾਲਿਆਂ ਦਾ, ਦਿੱਲੀ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਲੰਗਰ ਆ ਉਹ ਪੰਜੀ ਤਰੀਕ ਤੋਂ ਹੀ ਚੱਲ ਰਿਹਾ ਵਾ ਤੇ ਅਜੇ ਵੀ ਚੱਲ ਰਿਹਾ ਵਾ। ਕੋਈ ਜਾਤ ਧਰਮ ਨਹੀਂ, ਭਾਵੇਂ ਕਿਸੇ ਦਾ ਘਰ ਡੁੱਬਿਆ ਵਾ, ਭਾਵੇਂ ਕਿਸੇ ਦੀ ਪੈਲੀ 'ਚ ਨੁਕਸਾਨ ਹੋਇਆ ਨਹੀਂ ਹੋਇਆ, ਕੋਈ ਵੀ ਆ ਕੇ ਉੱਥੇ ਲੰਗਰ ਛਕ ਸਕਦਾ ਆ। ਤੇ ਬਾਬਾ ਜੀ ਨੇ ਇਹ ਵੀ ਦੱਸਿਆ ਕਿ ਉਹ ਪੈਕਟਾਂ 'ਚ ਪੈਕ ਕਰਕੇ ਲੰਗਰ ਤੇ ਉਹ ਘਰਾਂ 'ਚ ਵੀ ਪਹੁੰਚਾ ਰਹੇ ਨੇ। ਤੇ ਇਹ ਹੁਣ ਇਹਦੇ ਨਾਲ ਹੀ ਥੋੜਾ ਇੱਧਰ ਆ ਕੇ ਦਲ ਖਾਲਸਾ ਵੱਲੋਂ ਮੈਡੀਸਨਸ ਦਾ ਜੋ ਲਗਾਇਆ ਗਿਆ ਹੈ ਕੈਂਪ, ਦੂਰੋਂ ਦੂਰੋਂ ਜਿਹੜੇ ਲੋਕ ਪੀੜਤ ਆ ਉਹ ਆ ਰਹੇ ਨੇ, ਮੈਡੀਸਨਸ ਲੈ ਰਹੇ ਨੇ, ਜਿਨ੍ਹਾਂ ਨੂੰ ਲੋੜ ਆ, ਲੋੜਵੰਦਾਂ ਨੂੰ ਜੋ ਵੀ ਇੱਥੇ ਮਤਲਬ ਆਪਣੇ ਇਹਨਾਂ ਨੇ ਲਿਸਟਾਂ ਪ੍ਰੋਵਾਈਡ ਕੀਤੀਆਂ ਵਾ, ਲਿਸਟਾਂ ਬਣਾਈਆਂ ਵਾ, ਫਿਰ ਉਸ ਹਿਸਾਬ ਨਾਲ ਜੋ ਵੀ ਕਿਸੇ ਦੀ ਮੈਡੀਸਨ ਦੀ ਲੋੜ ਆ ਉਹ ਪੂਰੀ ਕਰਦੇ ਨੇ। ਤੇ ਹੁਣ ਅਸੀਂ ਅੱਗੇ ਵਧਦੇ ਹਾਂ, ਆ ਰਹੇ ਨੇ ਪ੍ਰਬੰਧਕ ਸਾਹਿਬ, ਉਹਨਾਂ ਨਾਲ ਗੱਲ ਕਰਕੇ ਤੁਹਾਡੇ ਮੁਖਾਤਿਬ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਅਜਨਾਲਾ ਵਿਖੇ, ਜਿੱਥੇ ਸਰਕੀ ਦੇ ਜਸਟ ਉੱਪਰ ਜਿੱਥੇ ਪੁਲ ਬਣਿਆ ਵਾ, ਪਾਰ ਕਰਦੇ ਆਪਾਂ, ਉੱਥੇ ਲੰਗਰ ਦੀ ਸੇਵਾ ਚੱਲ ਰਹੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵੱਲੋਂ। ਤੇ ਸਾਡੇ ਨਾਲ ਉੱਥੋਂ ਦੇ ਜਥੇਦਾਰ ਜੀ, ਸੇਵਾਦਾਰ ਮੌਜੂਦ ਨੇ, ਤੁਹਾਨੂੰ ਜਾਣਕਾਰੀ ਦੇਣਗੇ ਵੀ ਕਦੋਂ ਤੋਂ ਇਹ ਲੰਗਰ ਚੱਲ ਰਿਹਾ ਵਾ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਦੋਂ ਤੋਂ ਚੱਲਦੀ ਹੈ ਸੇਵਾ?
ਇਹ ਪੱਚੀ ਤਰੀਕ ਤੋਂ ਸਾਡੀ ਸੇਵਾ ਚੱਲ ਰਹੀ ਹੈ ਜੀ।
ਜੀ ਜੀ।
ਜਦੋਂ ਤੋਂ ਹੜ੍ਹ ਆਇਆ ਉਸ ਤੋਂ ਥੋੜ੍ਹੇ ਚਿਰ ਬਾਅਦ ਅਸੀਂ ਆਪਣਾ ਸ਼ੁਰੂ ਕਰਤਾ ਹੈ ਸਾਰਾ ਪ੍ਰੋਜੈਕਟ।
ਇਹ
ਉਦੋਂ ਤੋਂ ਲੰਗਰ ਲੰਗਰ ਦੀ ਸੇਵਾ ਚੱਲ ਰਹੀ ਇੱਥੇ ਨਿਰੰਤਰ। ਡੇਰਾ ਬਾਬਾ ਨਾਨਕ ਵੀ ਚੱਲ ਰਿਹਾ ਸਾਡਾ ਲੰਗਰ ਇੱਕ, ਇੱਕ ਇੱਥੇ ਚੱਲ ਰਿਹਾ।
ਅੱਛਾ
ਪਿੰਡਾਂ ਦੇ ਵਿੱਚ ਅਸੀਂ ਲੰਗਰ ਲੈ ਕੇ ਜਾ ਰਹੇ ਹਾਂ, ਘਰ ਘਰ ਪਹੁੰਚਾ ਰਹੇ ਹਾਂ, ਸੁੱਕਾ ਰਸਦ ਪਹੁੰਚਾ ਰਹੇ ਹਾਂ, ਜਿਸ ਤਰ੍ਹਾਂ ਦਾਲ, ਆਟਾ, ਸਾਰਾ ਕੁਛ।
ਠੀਕ,
ਸਾਡੇ ਪ੍ਰਧਾਨ ਸਾਹਿਬ ਵੀ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ ਸਾਹਿਬ, ਉਹ ਵੀ ਆਏ ਸੀ, ਉਹ ਵੀ ਸਾਰੇ ਇਲਾਕੇ 'ਚ ਦੌਰਾ ਕਰ ਗਏ।
ਅੱਛਾ
ਫੇਰ ਉਹ ਆ ਰਹੇ ਆ, ਉਹ ਫੇਰ ਇਲਾਕੇ 'ਚ ਦੌਰਾ ਕਰਨਗੇ।
ਠੀਕ,
ਜਿੱਥੇ ਜਿੱਥੇ ਲੋੜ ਆ, ਜਿਹੜੇ ਚੀਜ਼ ਦੀ ਲੋੜ ਆ, ਦਿੱਲੀ ਗੁਰਦੁਆਰਾ ਕਮੇ- ਪ੍ਰਬੰਧਕ ਕਮੇਟੀ ਪੂਰੇ ਜ਼ੋਰ ਸ਼ੋਰ ਦੇ ਨਾਲ ਉਹ ਸੇਵਾ ਨਿਭਾ ਰਹੀ ਹੈ।
ਹਾਂਜੀ ਜੀ ਜੀ। ਤੇ ਥੋੜਾ ਜਿਹਾ ਦੱਸੋ, ਜਦੋਂ ਹੜ੍ਹ ਆਏ ਤੁਹਾਡੇ, ਤੁਸੀਂ ਐਗਜ਼ੈਕਟ ਇੱਕ ਦੋ ਦਿਨ ਬਾਅਦ ਇੱਥੇ ਆ ਗਏ, ਤੁਹਾਡੇ ਉਹਨਾਂ ਨੂੰ ਕਿੱਦਾਂ ਦਾ ਇੱਥੇ ਮੰਜ਼ਰ, ਕੀ ਹਾਲਾਤ ਨੇ?
ਬਹੁਤ ਹਾਲਾਤ ਮਾੜੇ ਸੀ ਜੀ।
ਠੀਕ ਜੀ,
ਲੋਕਾਂ ਦੇ ਸਾਰੀ ਫਸਲ ਜਿਹੜੀ ਆ ਬਿਲਕੁਲ ਤਬਾਹ ਹੋ ਚੁੱਕੀ, ਡੰਗਰ ਕਈਆਂ ਦੇ ਰੁੜ ਗਏ, ਕਈਆਂ ਦੇ ਬਜ਼ੁਰਗਾਂ ਦਾ ਨੁਕਸਾਨ ਵੀ ਹੋਇਆ ਜਿਨ੍ਹਾਂ ਕੋਲ ਨਹੀਂ ਤੁਰਿਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ,
ਡੰਗਰ ਮਾਲ ਡੰਗਰ ਸਾਰਾ ਰੁੜ ਗਿਆ, ਅੰਦਰ ਕਮਰੇ ਡਿੱਗ ਪਏ, ਉੱਤੋਂ ਰਜਾਈਆਂ, ਜੁੱਲੇ ਜੋ ਸਾਰਾ ਖਤਮ ਹੋ ਗਿਆ। ਲੋਕ ਬਹੁਤ ਜ਼ਿਆਦਾ ਮੁਸੀਬਤ ਦੇ ਵਿੱਚ।
ਖਤਮ ਹੋ ਗਿਆ ਬਿਲਕੁਲ। ਤੇ ਹੁਣ ਜਿਹੜਾ ਇੱਥੇ ਲੰਗਰ ਚੱਲ ਰਿਹਾ, ਇੱਥੇ ਸਭਨਾਂ ਵਾਸਤੇ ਹੀ, ਜਿਹੜਾ ਮਰਜ਼ੀ ਆਵੇ ਕੋਈ?
ਇਹ ਲੰਗਰ ਜੀ ਵੇਖੋ, ਗੁਰੂ ਨਾਨਕ ਦੇਵ ਜੀ ਨੇ ਇਹੋ ਤੇ ਸਭ ਨੂੰ ਉਪਦੇਸ਼ ਦਿੱਤਾ, ਉਪਦੇਸ਼ ਚੌਂ ਵਰਨਾ ਕੋ ਸਾਂਝਾ।
ਬਿਲਕੁਲ ਜੀ, ਹਾਂਜੀ,
ਜਿਹੜਾ ਮਰਜ਼ੀ ਆਵੇ, ਜਾਤ ਪਾਤ ਕੋਈ ਬੰਧਨ ਨਹੀਂ, ਕੋਈ ਨਹੀਂ। ਗੁਰੂ ਸਾਹਿਬ ਨੇ ਇਹੋ ਕਿਰਪਾ ਕੀਤੀ ਆ, ਕੋਈ ਆਵੇ ਛਕੇ, ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ।
ਬਿਲਕੁਲ। ਠੀਕ
ਸਵੇਰ ਤੋਂ ਚੱਲ ਰਹੀ, ਸੱਤ ਵਜੇ ਤੋਂ ਲੈ ਕੇ ਚਾਹ ਚੱਲ ਰਹੀ ਆ, ਚਾਹ ਤੋਂ ਬਾਅਦ ਲੰਗਰ ਚੱਲ ਰਿਹਾ, ਛੇ ਸੱਤ ਵਜੇ ਤਾਈਂ ਲੰਗਰ ਚੱਲੇਗਾ, ਉਸ ਤੋਂ ਬਾਅਦ ਫੇਰ ਚਾਹ ਚੱਲੇਗੀ, ਫਿਰ ਅੱਠ ਨੌ ਵਜੇ ਅਸੀਂ ਸਮਾਪਤੀ ਕਰ ਦਿੰਦੇ ਆ।
ਠੀਕ ਠੀਕ ਜੀ।
ਤੇ ਇਹ ਨਿਰੰਤਰ ਚੱਲ ਰਿਹਾ, ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਹਾਂਜੀ।
ਬਾਕੀ ਜਿਹੜਾ ਸਮਾਨ ਪਿੰਡਾਂ 'ਚ ਉਹ ਵੀ ਪਹੁੰਚ ਰਿਹਾ ਵਾ, ਘਰ ਘਰ ਅਸੀਂ ਪੈਕ ਕਰਕੇ ਪਹੁੰਚਾ ਰਹੇ ਹਾਂ।
ਠੀਕ ਠੀਕ।
ਸਾਡੇ ਪ੍ਰਧਾਨ ਸਾਹਿਬ, ਸਾਡੇ ਸਤਿਕਾਰਯੋਗ ਜਨਰਲ ਸਕੱਤਰ ਸਾਹਿਬ, ਉਹ ਆਪ ਸਾਰੀ ਇਹਦੀ ਕੰਮ ਦੀ ਸਾਰੀ ਦੀ ਅਗਵਾਈ ਕਰ ਰਹੇ ਆ।
ਤੇ ਪੰਜਾਬ ਦੀਆਂ ਸੰਗਤਾਂ ਨੂੰ, ਪੰਜਾਬ ਦੀ ਯੁਵਾ ਪੀੜ੍ਹੀ ਨੂੰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਕਿ ਇਸ ਹਾਲਾਤ 'ਚ ਕੀ ਕਰਨਾ ਚਾਹੀਦਾ?
ਦੇਖੋ ਜੀ, ਮੈਂ ਤਾਂ ਯੁਵਾ ਪੀੜ੍ਹੀ ਨੂੰ ਇਹ ਨਾ ਵੱਧ ਤੋਂ ਵੱਧ ਚੜ੍ਹ ਕੇ ਵੱਧ ਚੜ੍ਹ ਕੇ ਸੇਵਾ ਕਰੋ।
ਹਾਂਜੀ।
ਇਹੋ ਹੀ ਗੁਰੂ ਸਾਹਿਬ ਦਾ ਸਾਡਾ ਉਪਦੇਸ਼ ਹੀ ਗੁਰੂ ਸਾਹਿਬ ਦਾ ਸੇਵਾ ਦਾ ਹੀ।
ਬਿਲਕੁਲ।
ਸੇਵਾ ਜਿੰਨੀ ਹੋ ਸਕੇ ਵੱਧ ਤੋਂ ਵੱਧ ਲੋੜਵੰਦ ਦੇ ਘਰ ਰਾਸ਼ਨ ਪਹੁੰਚਾਓ। ਜੇ ਉਹਦੀ ਜ਼ਮੀਨ ਜਾਇਦਾਦ ਪੱਧਰੀ ਹੋਣ ਵਾਲੀ ਆ, ਉਹ ਪੱਧਰੀ ਕਰੋ।
ਹਾਂਜੀ।
ਜਦੋਂ ਹਾਲਾਤ ਸੁਧਰਦੇ ਆ, ਕਿਸੇ ਦਾ ਮਕਾਨ ਪੈਣ ਵਾਲਾ, ਮਕਾਨ ਦੀ ਸੇਵਾ, ਜਿੰਨਾ ਤਿਲ ਫੁੱਲ ਕੋਈ ਦਸ ਵੀਹ ਪੰਜਾਹ ਸੌ ਸੇਵਾ ਕਰਕੇ ਆਪਣੀ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੋ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁੱਜਰਾਂ ਵਾਲੀ। ਇਹ ਰਾਸ਼ਨ ਦੇ ਪੈਕਟ ਵੀ ਨਾਲ ਹੀ ਦਿੰਦੇ? ਠੀਕ ਹੈ।
ਫਿਰ ਨਾਂ ਲਿਖ ਕੇ ਸਾਰਾ ਕੁਝ ਵੈਰੀਫਾਈ ਕਰਕੇ ਨਾਲ ਹੀ ਉੱਥੋਂ।
ਠੀਕ ਠੀਕ। ਗੁਰੂ
ਬਾਕੀ ਜਿਹੜੇ ਰਹਿੰਦੇ ਆ ਹੁਣ ਪਿੰਡ ਜਾਂਦੇ ਪਏ।
ਬਹਿ ਜਾਓ, ਬਹਿ ਜਾਓ ਯਾਰ, ਸਾਰਾ ਕੰਮ ਹੀ ਛੱਡੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਮਿਹਰਬਾਨੀ ਕਰੋ, ਬਹਿ ਜਾਓ। ਇਹ ਤੁਹਾਡੇ ਵਾਸਤੇ ਹੀ ਸਮਾਨ ਆ, ਤੁਹਾਡਾ ਹੀ ਸਮਾਨ ਆ, ਤੁਹਾਨੂੰ ਹੀ ਦੇਣਾ ਆ।
ਬਾਹਰ ਦੇਣਾ ਤਰੀਕੇ ਨਾਲ ਹੈ, ਸਿਸਟਮ ਨਾਲ ਦੇਣਾ ਵਾ, ਏਦਾਂ ਨਹੀਂ ਹੈ ਬਣਾਈ ਹੈ ਤੁਹਾਡੇ ਵਾਸਤੇ।
ਹਾਂ ਬਸ। ਜੇ ਤੁਸੀਂ ਸਾਰੇ ਠੀਕ ਹੈ ਤੇ ਮੈਂ ਤੁਹਾਡੇ ਨਾਲ ਸਾਰੇ ਨੂੰ ਜ਼ਿਆਦਾ ਉਹ ਪਿੱਛੇ ਤੇ ਬਹਿੰਦਾ ਨਹੀਂ ਜੇ, ਬਹਿ ਜਾਓ। ਹਾਂ, ਇੱਥੇ ਬਹਿ ਜਾਓ ਪਰਾਂ ਤੇ ਉਹ ਜੋ ਪਿੰਡ ਦੀ ਹੋ।
ਭੈਣ ਜੀ, ਤੁਹਾਨੂੰ ਆਵਾਜ਼ ਪੈ ਗਈ ਤੁਹਾਡੇ ਆਧਾਰ ਕਾਰਡ ਦਾ।
ਬੱਚਾ ਦੀ ਪੂਰੀ ਜਥੇਬੰਦੀ ਜੋ ਕਿ ਅੱਜ ਹਾੜਾਂ ਤੋਂ ਬਾਅਦ ਫੇਰ ਦੌਰਾ ਕਰਕੇ ਆਏ ਪਿੰਡਾਂ ਦਾ। ਹਾੜਾਂ ਦੇ ਦੌਰਾਨ ਤੇ ਇਹਨਾਂ ਨੇ ਵੱਧ ਚੜ ਕੇ ਜੋ ਵੀ ਸੇਵਾ ਨਿਭਾਈ ਆ, ਆਪਾਂ ਸਾਰੇ ਵੇਂਦੇ ਰਹੇ ਵੀਡੀਓਜ਼ ਤੇ, ਔਰ ਬੱਚਾ ਬੱਚਾ ਗਵਾਹ ਵਾ ਵੀ ਕੌਣ ਕਿੰਨਾ ਅੱਗੇ ਆਇਆ, ਤੇ ਕਿਸਾਨ ਜਥੇਬੰਦੀਆਂ ਵੀ ਉਹਨਾਂ ਵਿੱਚੋਂ ਇੱਕ ਸੀ। ਤੇ ਅੱਜ ਫੇਰ ਇਹ ਜਥੇਬੰਦੀ ਸਾਨੂੰ ਰਸਤੇ ਵਿੱਚ ਮਿਲੀ, ਅਸੀਂ ਅਜਨਾਲੇ ਤੋਂ ਆ ਰਹੇ ਸੀ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਹੁਣ ਕਿਵੇਂ ਦੇ ਹਾਲਾਤ ਨੇ, ਕਿੱਥੋਂ ਕਿੱਥੋਂ ਇਹ ਹੋ ਕੇ ਆਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਅੰਕਲ ਜੀ, ਤੁਸੀਂ ਕਿੱਥੋਂ ਕਿੱਥੋਂ ਹੋ ਕੇ ਆਏ ਜੀ ਇਸ ਵਕਤ?
ਅਸੀਂ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਪਿੰਡੋਂ ਪਿੰਡੀ ਜਾ ਰਹੇ ਹਾਂ।
ਹਾਂਜੀ।
ਅੱਜ ਅਸੀਂ ਕੋਟ ਰਜਾਦਾ, ਉਹਦੇ ਲਾਗੇ ਲਾਗੇ ਛੰਨਾ, ਜੋ ਦੋ ਤਿੰਨ ਪਿੰਡ ਆ, ਉਧਰੋਂ ਹੋ ਗਏ ਤੇ ਘੋਨੇਵਾਲ, ਜਿੱਥੇ ਤੁਸੀਂ ਬੰਨ ਬਾਬੇ ਬੰਨ ਬੰਨ ਰਹੇ, ਉੱਥੇ ਗਏ ਆ, ਉਧਰੋਂ ਸਾਰੇ ਹੋ ਕੇ ਆਏ ਆ।
ਹਾਂਜੀ। ਠੀਕ। ਠੀਕ।
ਬਹੁਤ ਮੰਦਾ ਹਾਲ ਹੈ।
ਅਜੇ ਵੀ ਮਾੜਾ ਹੀ ਹਾਲ ਆ।
ਬਹੁਤ ਬਹੁਤ ਮਾੜਾ ਹਾਲ ਹੈ ਜੀ। ਪਾਣੀ ਦੇ ਪਾਣੀ ਦੇ ਲੈ ਕੇ ਪਰ ਮਾੜਾ ਹਾਲ ਹੈ।
ਉਸ ਤੋਂ ਬਾਅਦ ਜਿਹੜੀ ਉਹ ਚਿੱਕੜ ਵਗੈਰਾ ਵਾ ਜਾਂ ਬਿਮਾਰੀਆਂ ਵਾ, ਉਹਨਾਂ ਨਾਲ ਥੋੜਾ।
ਉੱਥੇ ਮਤਲਬ ਚ- ਚਿੱਕੜ ਤਾਂ ਹੈਗਾ, ਬਿਮਾਰੀਆਂ ਤਾਂ ਹੈਗੀਆਂ, ਉੱਥੇ ਜਿਹੜਾ ਪਾਣੀ ਉਹਦੀ ਸਮੈਲ ਹੀ ਨਹੀਂ ਆ ਰਹੀ ਆ।
ਅੱਛਾ ਜੀ।
ਉੱਥੇ ਬੰਦਾ ਖੜ ਨਹੀਂ ਹੋ ਸਕਦਾ।
ਠੀਕ।
ਉੱਥੇ ਖੜ ਨਹੀਂ ਸਕਦਾ। ਉਹ ਬਿਮਾਰੀਆਂ ਉਹਨਾਂ ਵਧਣੀਆਂ ਘਟਣੀਆਂ ਨਹੀਂ।
ਠੀਕ ਜੀ।
ਉਹਨਾਂ ਬਿਮਾਰੀਆਂ ਵਧਣੀਆਂ ਘਟਦੀਆਂ ਨਹੀਂ। ਇਹ ਸ਼ੁਰੂ ਹੋਣ ਤੋਂ ਨਹੀਂ, ਸ਼ੁਰੂ ਤੋਂ ਹੀ ਹੈ। ਜਿਹੜੀ ਬਾਰਡਰ ਬੈਲਟ ਆ, ਇਹ ਬਾਰਡਰ ਬੈਲਟ ਆ।
ਹਾਂਜੀ।
ਇੱਥੇ ਕਦੀ ਸਰਕਾਰਾਂ ਦੀ ਮਾਰ, ਕਦੀ ਪਾਣੀਆਂ ਦੀ ਮਾਰ।
ਬਿਲਕੁਲ।
ਇਹ ਪੰਜੀ ਸੱਤੀ ਸਾਲੀ ਇਹ ਦਸ ਸਾਲੀ ਕੰਮ ਹੁੰਦਾ। ਜਿਸ ਤਰ੍ਹਾਂ ਹੁਣ ਇਹ ਫਸਲਾਂ ਰੁੜ ਗਈਆਂ, ਮਾਲ ਡੰਗਰ ਰੁੜ ਗਿਆ, ਘਰ ਰੁੜ ਗਏ।
ਹਾਂਜੀ। ਬਿਲਕੁਲ।
ਇਹ ਤਾਂ ਛੋਟੀ ਛੋਟੀ ਕਿਸਾਨੀ ਹੈ, ਇਹ ਦਸ ਦਸ ਸਾਲ ਉੱਠ ਨਹੀਂ ਸਕਦੀ।
ਹਾਂਜੀ। ਬਿਲਕੁਲ।
ਸਰਕਾਰ ਨੂੰ ਚਾਹੀਦਾ ਇਹਨਾਂ ਦਾ ਬਹੁਤ ਜਲਦ ਇਹਨਾਂ ਦਾ ਮਦਦ ਕਰਨੀ ਚਾਹੀਦੀ ਆ।
ਹਾਂਜੀ।
ਜਿਹੜੀ ਛੋਟੀ ਕਿਸਾਨੀ ਹੈ ਪੰਜ ਕਿੱਲੇ ਤੱਕ ਜੇ, ਉਹਦਾ ਕਰਜ਼ਾ ਮਾਫ ਚਾਹੀਦਾ।
ਹਾਂਜੀ।
ਜਿਹੜੀ ਗਾਂ ਇਹਨਾਂ ਨੂੰ ਕ- ਪ- ਪੈਲੀ ਜਿਹੜੀ ਉਹਤੇ ਕ- ਰੇਤ ਚੜ ਗਈ ਹੈ, ਗਾਰ ਚੜ ਗਈ, ਉਹਦੀ ਸਫਾਈ ਕਰਾਉਣੀ ਚਾਹੀਦੀ ਹੈ।
ਹਾਂਜੀ। ਤੇ ਮੇਰੇ ਨਾਨਕੇ ਵੀ ਇੱਧਰ ਹੀ ਆ, ਜਸਰਾਉਰ ਦੇ ਲਾਗੇ ਆ, ਤੇ ਉੱਥੇ ਇੱਕ ਇਹ ਵੀ ਪ੍ਰੋਬਲਮ ਫੇਸ ਕਰਦੇ ਲੋਕ ਵੀ ਮਤਲਬ ਸਾਫ਼ ਵੀ ਹੋਵੇ ਜ਼ਮੀਨ ਤਾਂ ਵੀ ਕਲਰੀ ਜ਼ਮੀਨ ਜ਼ਿਆਦੀ ਆ।
ਤਾਂ ਹਾਂ ਕੱਲੇ ਚੱਲੇ।
ਉਹ ਉਹਦੇ ਕਰਕੇ ਵੀ ਉਹਨਾਂ ਨੂੰ ਥੋੜਾ ਘਾਟਾ ਸਹਿਣਾ ਪੈਂਦਾ ਸੀ। ਹੁਣ ਮੈਂ ਉੱਧਰ ਵੀ ਦੌਰਾ ਕਰਕੇ ਤੇ ਉਹ ਕਹਿੰਦੇ ਵੀ ਕੰਮ ਖਰਾਬ ਹੀ ਉੱਧਰ ਵੀ।
ਹਾਂਜੀ, ਇਹ ਬਹੁਤ ਨੁਕਸਾਨ ਹੈ ਜੀ ਇਹ ਇਹ ਥੋੜਾ ਨਹੀਂ ਆ।
ਹਾਂਜੀ। ਤੇ ਕਿਸਾਨ ਜਥੇਬੰਦੀਆਂ ਹੁਣ ਅੱਗੇ ਯੂਥ, ਯੁਵਾ ਪੀੜ੍ਹੀ ਨੂੰ ਜਾਂ ਸਰਕਾਰ ਨੂੰ ਕੋਈ ਸੰਦੇਸ਼ ਇਹਨਾਂ ਚੀਜ਼ਾਂ ਬਾਰੇ?
ਵੇਖੋ ਜੀ, ਇਹ ਜ- ਜਥੇਬੰਦੀਆਂ ਕਰਕੇ ਹੀ ਜਥੇਬੰਦੀਆਂ ਮਦਦ ਕਰ ਰਹੀਆਂ ਨੇ।
ਹਾਂਜੀ।
ਹੋਰ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਬੜੀ ਵੱਧ ਚੜ੍ਹ ਕੇ ਮਦਦ ਕਰ ਰਹੀ ਹੈ।
ਬਿਲਕੁਲ।
ਜੇ ਜਥੇਬੰਦੀਆਂ ਨੌਜਵਾਨੀ ਜੇ ਨਾ ਮਦਦ ਕਰੇ, ਰਾਸ਼ਨ ਪਾਣੀ ਮਾਲ ਡੰਗਰਾਂ ਨੂੰ ਨਾ ਪਹੁੰਚਾਵੇ, ਇਹ ਬਹੁਤ ਮੰਦਾ ਹਾਲ ਸੀ।
ਹਾਂਜੀ।
ਸਰਕਾਰ ਨੇ ਕੁਝ ਨਹੀਂ ਕਰਨਾ, ਸਰਕਾਰ ਨੇ ਕੁਝ ਨਹੀਂ ਕਰਨਾ। ਸਰਕਾਰ ਨੇ ਇੱਕ ਲਾਰਾ ਲਾਉਣਾ, ਉਹ ਸੈਂਟਰ ਤੇ ਭ- ਭੰਨੀ ਜਾਂਦੀ ਆ।
ਬਿਲਕੁਲ। ਹਾਂਜੀ।
ਸੈਂਟਰ ਸਰਕਾਰ ਜਿਹੜੀ ਆ, ਉਹ ਆ, ਪੰਜਾਬ ਦੀ ਝਾੜੂ ਸਰਕਾਰ ਤੇ ਭੰਨੀ ਭੰਨੀ ਜਾਂਦੀ ਆ।
ਬਿਲਕੁਲ।
ਇਹਨੇ ਕੁਝ ਨਹੀਂ ਕਰਨਾ।
ਤੇ ਜਿਹੜੇ ਇਹਨਾਂ ਨੇ ਐਲਾਨ ਕੀਤੇ ਜਿਹਦਾ ਖੇਤ ਉਹਦਾ ਰੇਤ ਜਾਂ ਪੈਸੇ ਮੁਆਵਜ਼ਾ ਕੀਤਾ ਵਾ, ਟਾਈਮ ਲੱਗੂ ਉਹਨਾਂ ਨੂੰ ਅਜੇ?
ਉਹਨਾਂ ਨੂੰ ਟਾਈਮ ਸਮਾਂ ਲੱਗੂਗਾ, ਉਹਨਾਂ ਨੂੰ ਸਮਾਂ ਲੱਗੂਗਾ, ਇਹਨਾਂ ਕੁਝ ਨਹੀਂ ਕਰਨਾ।
ਠੀਕ ਜੀ। ਤੇ ਉਹ ਇੱਕ ਤੇ ਹੋਰ ਨਿਊਜ਼ ਵੀ ਵਾਇਰਲ ਹੋ ਰਹੀ ਕਿ ਉਹਨੇ ਸੋਲਾਂ ਸੌ ਕਰੋੜ ਦਿੱਤਾ ਤੇ ਬਾਅਦ ਚੋਂ ਕਹਿੰਦੇ ਕਿ ਇਹ ਤੇ ਚਿੱਲਰ ਆ, ਤੇ ਉਹ ਕਹਿੰਦਾ ਕਿ ਤੁਹਾਨੂੰ ਹਿੰਦੀ ਨਹੀਂ ਆਉਂਦੀ।
ਸੋਲਾਂ ਸੌ ਦਾ ਕਰੋੜ ਦੇ ਕੇ ਗਿਆ ਮੋਦੀ, ਉਹ ਤੇ ਇੱਕ ਸ਼ੋਸ਼ਾਬਾਜੀ ਆ।
ਹਾਂਜੀ।
ਉਹ ਦੇ ਕੇ ਕੁਝ ਨਹੀਂ ਗਿਆ, ਸ਼ੋਸ਼ਾਬਾਜੀ ਆ, ਕਾਗਜ਼ਾਂ ਹੀ ਦੇ ਗਿਆ, ਕੁਝ ਨਹੀਂ ਦਿੱਤਾ।
ਹਾਂਜੀ। ਠੀਕ।
ਕਾਗਜ਼ਾਂ ਹੀ ਦੇ ਗਿਆ, ਕੁਝ ਨਹੀਂ, ਕੁਝ ਕੁਝ ਨਹੀਂ, ਕੁਝ।
ਗਰਾਊਂਡ ਲੈਵਲ ਤੇ ਅਜੇ ਕੁਛ ਨਹੀਂ ਆ। ਆਉਂਦਿਆਂ ਨੂੰ ਵੀ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ, ਉਹਨਾਂ ਚਿਰ ਨੂੰ ਉਦਾਂ ਆਪ ਹੀ ਆਪਾਂ ਖੜੇ ਹੋ ਜਾਣਾ।
ਜਿਹੜੀ ਹੁਣ ਜਿਹੜੀ ਲੋੜ ਆ ਤੇ ਹੁਣ ਲੋੜ ਆ ਜ਼ਿਮੀਂਦਾਰ, ਜਿਹੜੀ ਕਿਸਾਨੀ ਆ, ਜਿਹੜੇ ਕਿਸਾਨ ਫਸਲਾਂ ਰੁੜ ਗਈਆਂ, ਘਰ ਬਾਰ ਮਾਲ ਡੰਗਰ ਰੁੜ ਗਿਆ, ਜਿਹੜੇ ਮਜ਼ਦੂਰ ਨੇ, ਜਿਹੜੇ ਮਜ਼ਦੂਰ ਨਾਲ ਮਾਰੇ ਗਏ ਆ, ਘਰ ਦੇ ਘਰ ਡੁੱਬ ਗਏ ਆ, ਘਰ ਰੁੜ ਗਏ ਆ, ਉਹਨਾਂ ਕੋਲ ਕੋਈ ਦਿਹਾੜੀ ਦਾ ਪਾਣੀ, ਉਹਨਾਂ ਬਾਂਹ ਫੜਨ ਦੀ ਹੁਣ ਲੋੜ ਆ।
ਹਾਂਜੀ। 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 ਬਿਲਕੁਲ।
ਕਿ ਸਰਕਾਰ ਨੂੰ ਚਾਹੀਦਾ ਸਾਰੇ ਕੰਮ ਛੱਡ ਕੇ ਜਿਹੜੇ ਉੱਥੇ ਲੋਕ ਰੁੜੇ ਨੇ, ਮਜ਼ਦੂਰ ਕਿਸਾਨ, ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਵੱਧ ਚੜ੍ਹ ਕੇ ਮਦਦ ਕਰਨੀ।
ਮੈਂ ਤੁਹਾਡਾ ਥੋੜਾ ਇਸ ਗੱਲ ਤੇ ਹੋਰ ਧੰਨਵਾਦ ਕਰਨਾ ਚਾਹੂੰਗਾ। ਤੁਸੀਂ ਜੇ ਮੈਨੂੰ ਇੰਨੇ ਜਣਿਆਂ ਦਾ ਇੰਟਰਵਿਊ ਲੈ ਕੇ ਆਏ, ਤੁਸੀਂ ਪਹਿਲੇ ਮਿਲੇ ਜਿਨ੍ਹਾਂ ਨੇ ਮਜ਼ਦੂਰ ਦੀ ਵੀ ਗੱਲ ਕੀਤੀ ਆ। ਨਹੀਂ ਤੇ ਜਿਹੜੇ ਵੀ ਕਹਿਣ ਡਏ ਕਿ ਨਹੀਂ ਉਹ ਤੇ ਐਵੇਂ ਰਾਸ਼ਨ ਇਕੱਠਾ ਕਰਨ ਡਏ ਆ ਜੀ, ਇਹ ਤੁਸੀਂ ਵਾਇਰਲ ਵੀਡੀਓ ਵੇਖੀ ਹੋਣੀ, ਉਹ ਮੁੰਡਾ ਟਰੈਕਟਰ ਤੇ ਖਲੋ ਕੇ ਕਹਿਣ ਡਿਆ ਵੀ ਇਹ ਜਾਣ ਕੇ ਡਏ ਆ। ਪਰ ਉਦੋਂ ਵੀ ਅਸੀਂ ਇਹ ਵੀਡੀਓ ਪਾਈ ਸੀ ਵੀ ਜਿਨ- ਜਿਹੜੇ ਪੂਰੇ ਏਰੀਏ 'ਚ ਹੜ੍ਹ ਆਇਆ ਨਾ, ਉਹ ਸਾਰੇ ਇਫੈਕਟਡ ਆ, ਪਾ- ਕਿਉਂਕਿ ਉਹਨਾਂ ਦਾ ਕੰਮਕਾਰ ਵੀ ਬੰਦ ਹੋ ਜਾਣਾ ਵਾ, ਦਿਹਾੜੀ ਤੇ ਅਗਲਾ ਕਿੱਥੋਂ ਲਾਊਗਾ ਜਦੋਂ ਪਾਣੀ ਸਾਰੇ ਏਰੀਏ 'ਚ ਆਇਆ।
ਸਾ- ਹਾਂਜੀ ਹਾਂਜੀ। ਵੇਖੋ ਜੀ, ਜਦੋਂ ਜ਼ਿਮੀਂਦਾਰ ਮਾਰਿਆ ਜਾਂਦਾ ਨਾ, ਉਹਨਾਂ ਕਿਸਾਨ ਮਾਰਿਆ ਜਾਂਦਾ, ਦੁਕਾਨਦਾਰ ਮਾਰਿਆ ਜਾਂਦਾ, ਰੇਹੜੀਆਂ ਫੜੀਆਂ ਨਾਲ ਮਾਰੇਗਾ, ਸਾਰਾ ਕਾਰੋਬਾਰ ਠੱਪ ਹੋ ਜਾਂਦਾ।
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ,
ਇਹ ਸਾਰਾ ਕੁਝ ਜ਼ਿਮੀਂਦਾਰ ਦੇ ਨਾਲ ਆ।
ਠੀਕ,
ਜੇ ਜ਼ਿਮੀਂਦਾਰ ਬਚਿਆ ਰਹੂ, ਜ਼ਿਮੀਂਦਾਰ ਸਹੀ ਰਹੂ, ਮਜ਼ਦੂਰ ਬਚਿਆ ਰਹੂ, ਦੁਕਾਨਦਾਰ ਬਚਿਆ ਰਹੂ, ਸਭ ਕੁਝ ਬਚਿਆ ਰਹੂ, ਕੁਝ ਨਹੀਂ ਬਚਿਆ।
ਹਾਂਜੀ, ਠੀਕ। ਬੜੀ ਬੜੀ ਮਿਹਰਬਾਨੀ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਕਿਸਾਨ ਬ- ਜਥੇਬੰਦੀਆਂ ਜੋ ਵੀ ਐਲਾਨ ਕਰਨਗੀਆਂ ਜਾਂ ਜੋ ਵੀ ਯੁਵਾ ਪੀੜ੍ਹੀ ਨੂੰ ਹੁਕਮ ਲਾਉਣਗੀਆਂ, ਆਪਾਂ ਸਾਰੇ ਅ, ਵੱਧ ਚੜ੍ਹ ਕੇ ਇਹਨਾਂ ਨਾਲ ਹਿੱਸਾ ਲਈਏ ਤੇ ਇਹਨਾਂ ਦਾ ਸਾਥ ਦਈਏ। ਬਹੁਤ ਬਹੁਤ ਧੰਨਵਾਦ, thank you.
ਹਾਂ, ਇਹ ਸਾਡਾ ਅੱਠ ਸੱਤ ਦਿਨ ਹੋ ਗਏ ਆ ਲੱਗੇ ਨੂੰ ਲਗਾਤਾਰ ਬਸ।
ਕਿੰਨੇ ਦਿਨਾਂ ਤੋਂ ਚੱਲ ਰਿਹਾ ਇੱਥੇ ਕੰਮ ਲਗਾਤਾਰ? ਠੀਕ। ਤੇ ਇਹਦੇ ਇਹ ਤੇ ਨਹੀਂ ਕਰਨ ਦਾ ਤੁਸੀਂ ਕਿ ਮਤਲਬ ਜਿਨ੍ਹਾਂ ਦੇ ਹੜ੍ਹ ਆਏ ਉਹ ਖਾ ਵੀ ਸਕਦੇ ਆ?
ਜੁਣ ਤੇ ਚੱਲ। ਨਹੀਂ ਨਹੀਂ, ਜੋ ਵੀ ਲੰਘਦਾ ਜਾਵੇ ਉਹ ਵੀ ਉਹ ਵੀ ਉੱਥੇ ਵੀ ਟਰਾਲੀਆਂ ਤੂੜੀਆਂ ਦੇ ਕੇ ਆਏ, ਵੰਡ ਵੁੰਡ ਵੀ ਕਰਾਇਆ ਗਰਾਈ ਕਰਕੇ ਹੋਰ ਵੀ।
ਅੱਛਾ ਜੀ, ਸਾਰੇ, ਠੀਕ ਜੀ। ਤੇ ਉਸ ਤੋਂ ਇਲਾਵਾ ਇੱਥੇ ਸਾਰਿਆਂ ਲਈ ਚੱਲਣ ਡਿਆ ਵਾ?
ਤੇ ਇਹ ਇਸ ਕਰਕੇ ਸਾਰਿਆਂ ਨੇ ਸਾਰਾ ਜਿਹੜਾ ਆਉਂਦਾ ਜਾਵੇ ਜਾਂਦਾ ਜਾਵੇ ਉਹਨੂੰ ਵੀ ਅਸੀਂ ਖਵਾਈ ਜਾਈ ਜਾਂਦੇ।
ਠੀਕ ਜੀ।
ਹਾਂਜੀ ਹਾਂਜੀ।
ਤੁਹਾਡਾ Mannat Dil Se ਆ। ਤੇ ਇਸ ਤੋਂ ਇਲਾਵਾ ਮੰਨ ਲਓ ਰੋਜ਼ ਇਹੀ ਚੱਲਦਾ ਵਾ ਜਾਂ ਫਿਰ ਬਦਲ ਵੀ ਦਿੰਦੇ ਕਈ ਵਾਰ?
ਬਦਲਿਆ ਵੀ ਜਾਂਦਾ ਕਈ ਜੀ, ਬਦਲ ਕੇ ਵਿੱਚ ਇਹ ਚੱਲਦਾ ਨਿਰੰਤਰ ਚੱਲਦਾ ਰਹਿੰਦਾ, ਫੁਲਕਾ ਪਾਣੀ ਦਾਲ ਪਾਣੀ ਚੱਲਦਾ ਰਹਿੰਦਾ।
ਠੀਕ ਜੀ, ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਜਦੋਂ ਦੇ ਹਾਲਾਤ ਖਰਾਬ ਹੋਏ ਉਦੋਂ ਤੋਂ ਆ ਕੇ ਤੁਸੀਂ ਲੱਗੇ ਜੇ?
ਹਾਂ, ਉਦੋਂ ਤਾਂ ਲੱਗੀ, ਉਦੋਂ ਪਹਿਲਾਂ ਤੂੜੀਆਂ ਘਲਾਉਣੇ, ਫਿਰ ਆਪਣਾ ਹੋਰ ਪੱਠਾ ਪੁੱਠਾ ਜੇ ਉਹ ਸਮੱਗਰੀ ਹੋਰ ਵੀ ਦਾਣੇ ਦੂਣੇ ਘਲਾਉਂਦੇ ਰਹੇ ਹਾਂ।
ਅੱਛਾ ਜੀ, ਠੀਕ ਜੀ,
ਤੇ ਇਹ ਕਰਕੇ ਹੁਣ ਅਸੀਂ ਇਹ ਮੁੜ ਕੇ ਆਖਿਆ ਵੀ ਹੁਣ ਪਾਣੀ ਉਤਰ ਗਿਆ ਵਾ ਤੇ ਬਾਹਰੋਂ ਬੜੀ ਸੰਗਤ ਲੈ ਕੇ ਆ ਰਹੀ, ਸੰਗਰੂਰ ਵੱਲੋਂ, ਮਲੇਰਕੋਟਲੇ ਵੱਲੋਂ, ਯੂਪੀ ਵੱਲੋਂ ਲੈ ਕੇ ਦਿੱਲੀੋਂ ਆਈ ਸੰਗਤ ਬੜੀ ਜਾਣ ਰਹੀ ਆ।
ਉਤਰ ਗਿਆ। ਹਾਂਜੀ, ਬਿਲਕੁਲ। ਅੱਛਾ ਜੀ,
ਹੁਣ ਤੇ ਅਸੀਂ ਸਾਰੀ ਸੰਗਤ ਨੂੰ ਇਹ ਕਹਿੰਦੇ ਆ ਵੀ ਇੱਥੇ ਹੁਣ ਆਪਣਾ ਜਦੋਂ ਪਾਣੀ ਉਤਰ ਗਿਆ, ਇੱਥੇ ਲੋਕਾਂ ਦੀ ਮਿੱਟੀ ਦੀ, ਤੇਲ, ਡੀਜ਼ਲ, ਟਰੈਕਟਰਾਂ ਦਾ ਖਰਚਾ ਇਹ ਆ, ਹੋਰ ਦਵਾਈ, ਡੀਏਪੀ, ਉਹ ਬਾਕੀ ਜਿਹੜਾ ਲ- ਲੋਕ ਹੋਰ ਨਹੀਂ ਚਾਹੀਦਾ ਸੀ ਖਰਚਾ, ਕੁਛ ਨਹੀਂ ਚਾਹੀਦਾ ਤਾਂ ਖਾਣ ਪੀਣ ਨੂੰ ਲੋਕੀ ਆਪਣੇ ਪੈਰਾਂ ਸਿਰ ਹੋ ਜਾਣਗੇ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ। ਹੋਰ ਖਾਣ ਵੀ ਤਾਂ ਵਾਧੂ ਹੋ ਗਿਆ ਵਾ, ਲੋਕਾਂ ਨੇ ਜਮਾ ਵੀ ਕਰ ਲਿਆ ਵਾ।
ਵੱਧ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਦੋਵਾਂ ਤਿੰਨਾਂ ਕਿੱਲਿਆਂ ਵਾਲਿਆਂ ਨੂੰ ਤੇਲ ਦਿੱਤਾ ਜਾਵੇ, ਡਾਇਆ ਡੀਏਪੀ ਦਿੱਤੀ ਜਾਵੇ।
ਹਾਂਜੀ, ਠੀਕ ਹੈ,
ਇਹ ਕਰਕੇ ਸਾਰਾ ਹੌਲੀ ਹੌਲੀ ਕਰਦਾ ਕੀਤਾ ਸਾਰੀ ਸੰਗਤ। ਪਰ ਸਰਕਾਰਾਂ ਨੇ ਕੁਛ ਨਹੀਂ ਕਰਨਾ, ਸਰਕਾਰਾਂ ਦੇ ਪੱਲੇ ਕੱਖ ਨਹੀਂ ਗਾ।
ਬਿਲਕੁਲ, ਗੱਲਾਂ ਹੀ ਆ,
ਕਈ ਲੋਕੀ ਬੜੀ ਸੰਸੰਦੀਆਂ ਕਰਨੇ, ਬਾਹਰੋਂ ਐਨ ਆਰ ਆਈ ਵੀਰ ਬੜੇ ਪਾਉਂਦੇ ਪੈਸੇ ਪਾਉਂਦੇ।
ਬਿਲਕੁਲ, ਹਾਂਜੀ।
ਇਹ ਕਰਕੇ ਸਾਰੇ ਸਮੁੱਚਾ ਕਰਕੇ ਨਗਰ ਲਾਲ ਕਰਕੇ ਪੰਜਾਬ।
ਸਾਡਾ ਸਾਡਾ ਇੱਧਰ ਅੱਜ ਆਉਣ ਦਾ ਖਾਸ ਮੋਟਿਵ ਵੀ ਇਹੋ ਹੀ, ਸਾਡੇ ਨਾ ਯੂਪੀ ਤੋਂ ਆਏ ਆ, ਉੱਥੇ ਇੱਕ ਦਰਗਾਹ ਵਾ, ਉਹ ਮੁਸਲਮਾਨ ਆਏ ਸੀ ਸਾਰੇ ਇੱਧਰ, ਉਹ ਰਾਹ ਦਾ ਟਰੱਕ ਲੈ ਕੇ ਆਏ ਆ।
ਅੱਛਾ ਅੱਛਾ, ਠੀਕ ਹੈ ਜੀ। ਹੂੰ ਆ ਕੱਲ ਲੰਘੇ ਲੰਘੇ ਹਾਂਜੀ ਹਾਂਜੀ।
ਹਾਂ, ਅੱਜ ਵੀ ਲੰਘੇ ਆ। ਤੇ ਉਹ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਵੀ ਸਾਨੂੰ ਦੱਸੋ ਕਿੱਧਰ ਜਾਣਾ ਵਾ, ਤੇ ਸਾਡੇ ਆਉਣ ਤੋਂ ਪਹਿਲਾਂ ਮੈਂ ਆਪਣੇ ਜੀਜੇ ਨੂੰ ਫੋਨ ਕਰਤਾ ਸੀ, ਜੀਜੇ ਨੂੰ ਲੈ ਗਏ ਉਹਨਾਂ ਨੂੰ ਫਿਰ।
ਅਸੀਂ ਇੱਥੋਂ ਦੱਸ ਕੇ ਘਲਾਉਂਦੇ ਆ, ਪਿੰਡ ਘਲਾਉਣਾ, ਨਾਪ ਕੇ ਘਲਾਉਣਾ ਵੀ ਉਹ ਪਿੰਡ ਲੋੜ ਆ ਲੋਕੀ, ਜਿਹੜੀ ਜੋ ਲੋਕਾਂ ਨੂੰ ਜ਼ਰੂਰਤ ਆ ਉਹਦੇ ਮੁਤਾਬਕ ਹੀ ਅਸੀਂ ਤਾਂ ਘਲਾਉਂਦੇ ਆ।
ਅੱਛਾ ਜੀ,
ਇੱਥੋਂ ਲਿਖ ਲੈਂਦੇ ਨੋਟ, ਪਿੰਡਾਂ ਨੂੰ ਵੋਟ ਕਰਾ ਲਈਦਾ, ਇੱਥੋਂ ਨਾਲੇ ਖਾਣਾ ਖਵਾਈਦਾ ਆ ਕੇ ਉਹਨਾਂ ਪੀਰਾਂ ਭਰਾਵਾਂ ਜਿਹੜੇ ਦੂਰੋਂ ਪਾਉਂਦੇ ਆ, ਚਾਹ ਪਾਣੀ ਦਾ ਕਿਰਪਾ ਉਸ ਮੁੜ ਕੇ ਆਖੀਦਾ ਵੀ ਆਹ ਟ੍ਰੇਡ ਬੰਦੇ ਘਲਾ ਦੀ ਜਥੇਬੰਦੀ ਨੂੰ ਸਾਡੀ ਜਥੇਬੰਦੀ।
ਠੀਕ ਜੀ, ਠੀਕ, ਬਿਲਕੁਲ ਬਿਲਕੁਲ। ਤੇ ਚਲੋ ਉਹ ਤਾਂ ਹੋ ਗਈ ਲੋਕਾਂ ਦੀ ਗੱਲ ਜਿਹੜੇ ਹਾੜ ਪੀੜਤ ਹੀ ਆ ਨਾ। ਤੁਸੀਂ ਹੁਣ ਆਪਣੇ ਬਾਰੇ ਦੱਸੋ ਕਿ ਤੁਹਾਨੂੰ ਕੀ ਕੀ ਮੁਸ਼ਕਲ ਆਈਆਂ ਅਜੇ ਤੱਕ?
ਸਾਨੂੰ ਚਲੋ ਸਾਡਾ ਤਾਂ ਏਰੀਆ ਥੋੜਾ ਉੱਚੀ ਥਾਂ ਤੇ, ਸਾਨੂੰ ਮੁਸ਼ਕਲ ਨਹੀਂ ਆਈ।
ਹਾਂਜੀ, ਨਹੀਂ ਨਹੀਂ ਨਹੀਂ, ਇੱਥੇ ਸੇਵਾ ਕਰਦੇ ਹਾਂ।
ਅਸੀਂ ਇੱਥੇ ਹੜ੍ਹ ਪੀੜਤ ਸੇਵਾ ਕਰਦੇ ਹਾਂ, ਚਲੋ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਲਈ ਆਵੇ, ਚੱਲਦੀ ਨਹੀਂ ਸੰਗਤਾਂ ਬੜਾ ਕੁਛ ਆਈ ਜਾਂਦਾ ਦੇਈ ਜਾਂਦੇ, ਉਸ ਤਰ੍ਹਾਂ ਹੀ ਗਾਂਹ ਦੀ ਗਾਂਹ ਦੇਈ ਜਾਂਦੇ।
ਠੀਕ ਜੀ, ਚਲੋ ਠੀਕ ਹੈ, ਮਹਾਰਾਜ ਚੜ੍ਹਦੀ ਕਲਾ ਹੀ ਰੱਖਣ। ਬਹੁਤ ਬਹੁਤ ਧੰਨਵਾਦ।
ਹਾਂਜੀ, ਆਹ ਡਾਕਟਰ ਸਾਹਿਬ ਆਏ ਨੇ ਸੰਗਰੂਰ।
ਅੱਛਾ ਜੀ, ਆ ਜਾਓ ਆ ਜਾਓ।
ਹਾਂਜੀ, ਸੰਗਰੂਰ ਤੋਂ ਆਏ ਵੀਰ ਜੀ ਆਪਾਂ ਦਵਾਈ ਦੀ ਸੇਵਾ ਲੈ ਕੇ।
ਹਲੋ
ਹਾਂਜੀ
ਆਏ ਆਪਣੇ ਭਰਾਵਾਂ ਦਾ ਤੁਹਾਨੂੰ ਪਤਾ ਕਿੰਨਾ ਨੁਕਸਾਨ ਹੋਇਆ ਪਿੰਡਾਂ ਦੇ ਵਿੱਚ ਹਨਾ।
ਹਾਂਜੀ ਹਾਂਜੀ
ਇਸ ਕਰਕੇ ਮੇਰੇ ਵੀਰ ਭਰਾ ਜਿੰਨੇ ਵੀ ਸੀਗੇ, ਅਸੀਂ ਮੁੰਡੇ ਯਾਰ ਦੋਸਤ ਸੀਗੇ, ਉਹਨਾਂ ਨੇ ਸਾਰਿਆਂ ਨੇ ਤਿਲ ਫੁੱਲ ਇਕੱਠਾ ਕਰਕੇ ਦਵਾਈਆਂ ਦੀ ਸੇਵਾ ਵੀਰੇ ਭੇਜੀ ਸੀਗੀ।
ਹਾਂਜੀ ਹਾਂਜੀ, ਠੀਕ ਹੈ,
ਤੇ ਹਾਂਜੀ, ਅਸੀਂ ਆ ਬਾਰਡਰ ਦੇ ਨਾਲ ਸਾਰੇ ਏਰੀਆ ਦੇ ਵਿੱਚ ਵੀਰੇ ਦਵਾਈਆਂ ਪ੍ਰੋਵਾਈਡ ਕਰਾ ਕੇ ਆਏ ਹਾਂ ਲੋਕਾਂ ਨੂੰ।
ਠੀਕ ਆ। ਮਤਲਬ ਤੁਸੀਂ ਸਾਰੇ ਪਿੰਡਾਂ 'ਚ ਜੇ ਘੁੰਮ ਆਏ ਜੇ
ਹਾਂਜੀ ਹਾਂਜੀ, ਮੈਂ ਵੀਰੇ ਬਾਰਡਰ ਏਰੀਆ ਤੇ ਗਿਆ, ਸਿਰਫ ਜਿਹੜੇ ਜ਼ੀਰੋ ਲਾਈਨ ਦੇ ਨਾਲ ਨੇ।
ਜ਼ੀਰੋ ਲਾਈਨ ਦੇ ਨਾਲ?
ਹਾਂਜੀ, ਇੱਧਰ ਤਾਂ ਮੈਂ ਹੁਣੇ ਆਇਆ ਸੀਗਾ, ਅੱਜ ਆਇਆ ਸੀ।
ਠੀਕ
ਜ਼ੀਰੋ ਲਾਈਨ ਦੇ ਨਾਲ ਜਿੰਨੇ ਵੀ ਪਿੰਡ ਸੀਗੇ, ਮੈਂ ਸਾਰਿਆਂ ਨੂੰ ਦਵਾਈ ਦੇ ਵਿੱਚ ਵੀਰੇ ਕਵਰ ਕਰਕੇ ਆਇਆ, ਸਾਰਿਆਂ ਦੇ ਘਰੇ ਘਰੇ ਜਾ।
ਠੀਕ ਆ। ਤੇ ਇਹ ਤੁਹਾਡੇ ਇਕੱਲਿਆਂ ਵੱਲੋਂ ਆ ਕਿ ਤੁਹਾਡੇ ਨਾਲ?
ਨਹੀਂ ਨਹੀਂ ਵੀਰੇ, ਇਹ ਆਪਣਾ ਫਰੈਂਡ ਸਰਕਲ ਆ ਵੀਰੇ।
ਅੱਛਾ ਜੀ, ਆਪਣਾ ਨਾਮ ਵੀ ਦੱਸ ਦਿਓ ਤੇ ਆਪਣੀ ਜਗ੍ਹਾ ਵੀ ਦੱਸ ਦਿਓ ਕਿੱਥੋਂ ਆਏ ਜੇ।
ਹਾਂ, ਜਿੰਨੇ ਵੀ ਮੇਰੇ, ਹਾਂ, ਮੇਰਾ ਵੀਰੇ ਨਾਮ ਸੁੱਖਾ ਆ, ਵੈਸੇ ਤਾਂ ਸੁਖਵੀਰ ਆ। ਅਸੀਂ ਵੀਰੇ ਸੰਗਰੂਰ ਤੋਂ ਆ, ਸੰਗਰੂਰ ਤੋਂ ਆ ਵੀਰੇ ਅਸੀਂ।
ਹਾਂਜੀ, ਅੱਛਾ,
ਹਾਂਜੀ, ਉਹ ਮੇਰੇ ਜਿੰਨੇ ਵੀ ਯਾਰ ਮਿੱਤਰ ਸੀਗੇ, ਉਹ ਸਾਰੇ ਵੀਡੀਓ ਦੇਖਦੇ ਸੀ ਸਰ ਜਿਹੜੀ ਫੇਸਬੁੱਕ ਦੇ ਉੱਪਰ ਹਨਾ।
ਹਾਂਜੀ ਹਾਂਜੀ
ਉਹ ਜਦੋਂ ਲੋਕਾਂ ਦਾ ਦੇਖਿਆ ਇੰਨਾ ਨੁਕਸਾਨ ਹੋਇਆ, ਫਿਰ ਉਹ ਸਾਰੇ ਯਾਰ ਮਿੱਤਰਾਂ ਨੇ ਆਪਾਂ ਨੂੰ ਹੌਸਲਾ ਦਿੱਤਾ ਵੀ ਜਾ ਤੂੰ ਭਰਾਵਾ ਉੱਥੇ ਜਾ ਕੇ ਸੇਵਾ ਕਰਕੇ, ਅਸੀਂ ਤੇਰੇ ਨਾਲ ਆ।
ਬਿਲਕੁਲ, ਹਾਂਜੀ
ਉਹ ਸਾਰੇ ਮੇਰੇ ਜਿੰਨੇ ਵੀ ਵੀਰ ਭੈਣ ਭਰਾ, ਕੋਈ ਯੂ ਐਸ ਏ ਤੋਂ ਸੀ, ਕੋਈ ਇਟਲੀ ਤੋਂ ਸੀ, ਕੋਈ ਮਲੇਸ਼ੀਆ ਤੋਂ ਸੀ, ਕੋਈ ਆਪਣੇ ਲੋਕਲ ਯਾਰ ਮਿੱਤਰ ਸੀਗੇ।
ਹਾਂਜੀ, ਬਿਲਕੁਲ,
ਨਾਂ ਲੈਣ ਲੱਗੀ ਨਾਂ ਲਈ ਤਾਂ ਆਪਾਂ ਬਹੁਤ ਜਣੇ ਹੋ ਜਾਣਾ, ਪਰ ਇੰਨਾ ਹੀ ਬਹੁਤ ਧੰਨਵਾਦ, ਉਹਨਾਂ ਨੇ ਲੋਕਾਂ ਬਾਰੇ ਸੋਚਿਆ।
ਬਹੁਤ ਟਾਈਮ। ਹਾਂਜੀ
ਮੈਂ ਕਹਿੰਦਾ ਸਾਰੇ ਯੂਥ ਨੂੰ ਚਾਹੀਦਾ ਵੀਰੇ, ਤੁਸੀਂ ਨਾ ਗਾਹਾਂ ਕੇ ਅੱਗੇ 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 ਸਾਰੇ ਲੋਕਾਂ ਦੀ ਮਦਦ ਕਰੋ ਜਿੰਨਾ ਵੀ ਹੋ ਸਕਦਾ।
ਹਾਂਜੀ,
ਗਾਹਾਂ ਗਾਹਾਂ ਵੀਰੇ ਆਪਾਂ ਨੂੰ ਬਹੁਤ ਲੋੜ ਪੈਣੀ ਹੈ ਇਸ ਚੀਜ਼ ਦੀ।
ਬਿਲਕੁਲ।
ਇਹ ਆਪਾਂ ਇਹ ਨਾ ਸੋਚੀਏ ਵੀ ਪੰਜ ਦਸ ਦਿਨਾਂ ਦੇ ਵਿੱਚ ਇਹ ਚੀਜ਼ ਖਤਮ ਹੋ ਜਾਊਗੀ।
ਨਾਲੇ ਇਹ ਵੀ ਕਹਿ ਦਿੰਦੇ ਨਾ ਕਿ ਹੁਣ ਕਈ ਲੋਕ ਸੋਚਦੇ ਕਿ ਪਾਣੀ ਉਤਰ ਗਿਆ ਤੇ ਚਲੋ ਜੀ ਗੱਲ ਖਤਮ ਆ, ਪਰ ਅਸਲੀ ਪ੍ਰੋਬਲਮ ਅਜੇ ਸ਼ੁਰੂ ਹੋਣੀ, ਕਈ ਬਿਮਾਰੀਆਂ ਆਉਣੀਆਂ ਵਾ,
ਨਹੀਂ ਨਹੀਂ ਬਾਈ,
ਹੋਣਾ ਹੋਣੀਆਂ ਪ੍ਰੋਬਲਮ, ਜਾਨਵਰ ਆਏ ਆ, ਹਾਂ ਹਾਂ।
ਕਈ ਤਰ੍ਹਾਂ ਦੇ ਜਾਨਵਰ ਥੱਲੇ ਦੱਬੇ ਜਿਹੜੇ ਮਰੇ ਆ, ਉਹਨਾਂ ਨਾਲ ਬਿਮਾਰੀਆਂ।
ਬਾਈ ਜੀ ਮੈਂ ਤੁਹਾਨੂੰ ਦੱਸਦਾ, ਮੈਂ ਅੱਜ ਬਾਰਡਰ ਦੇ ਉੱਪਰ ਸੀਗਾ ਨਾ, ਥੱਲੇ ਦੋ, ਹਾਂ ਇਹ ਛੇ ਮਹੀਨੇ ਦਾ, ਥੱਲੇ ਦੋ ਗਾਵਾਂ ਨਿਕਲੀਆਂ ਜਿੱਥੇ ਮੈਂ ਖੜਾ ਸੀਗਾ।
ਹਾਂਜੀ, ਅੱਛਾ,
ਉਹ ਉਹ ਲਾ ਰਹੇ ਸੀਗੇ, ਉਹ ਕੀ ਨਾਮ ਆਪਣੇ ਬੰਨ ਲਾ ਰਹੇ ਸੀ ਮੁੰਡੇ।
ਹਾਂ,
ਉਹ ਜਦੋਂ ਗਾਵਾਂ ਨਿਕਲੀਆਂ, ਉੱਥੋਂ ਸਮੈਲ ਇੰਨੀ ਭੈੜੀ ਆਈ, ਉਹ ਤੁਸੀਂ ਹਿਸਾਬ ਲਾ ਲਓ ਉਹਦੀ ਜਿਹੜੀ ਆਪਣੇ ਫਰੈਗਨੈਂਸ ਅੰਦਰ ਗਈ ਹੋਣੀ ਹੈ, ਮੁਸ਼ਕ ਗਈ ਹੋਣੀ ਅੰਦਰ, ਉਹਦੇ ਨਾਲ ਕਿੰਨੀ ਕੁ ਪ੍ਰੋਬਲਮ ਆਊਗੀ ਆਪਾਂ ਨੂੰ।
ਹਾਂਜੀ ਹਾਂਜੀ, ਬਿਲਕੁਲ। ਤੇ ਤੁਸੀਂ ਐਜ਼ ਏ ਡਾਕਟਰ ਮੰਨ ਲਓ ਕਿ ਹੁਣ ਕਈਆਂ ਥਾਵਾਂ ਤੇ ਇਹ ਵੀਡੀਓ ਪਹੁੰਚਣੀ ਹੈ ਹਨਾ, ਕਈਆਂ ਨੂੰ ਅਜੇ ਨਹੀਂ ਪਤਾ ਕਿ ਉਸ ਸਮੇਂ ਇਦਾਂ ਦੀ ਕੋਈ ਚੀਜ਼ ਨਿਕਲਦੀ ਆ ਜਾਂ ਉਹ ਤੋਂ ਕੀ ਬਿਮਾਰੀ ਲੱਗ ਸਕਦੀ ਆ, ਉਹ ਕਿੱਦਾਂ ਇਹਦੇ ਨਾਲ ਥੋੜਾ ਆਪਣੇ ਫਸਟ ਏਡ ਕਰਨ, ਉਹਦੇ ਬਾਰੇ ਥੋੜਾ ਦੱਸ।
ਹਾਂਜੀ ਹਾਂਜੀ। ਹਾਂ ਵੀਰ ਜੀ, ਮੈਂ ਤਾਂ ਅਵੇਅਰ ਕਰਨਾ ਚਾਹੁੰਦਾ ਵੀ ਤੁਸੀਂ ਨਾ ਜਿੱਥੇ ਇਹੋ ਜਿਹੀ ਜਗ੍ਹਾ ਤੇ ਜਾਂਦੇ ਹੋ, ਇੱਕ ਤਾਂ ਮਾਸਕ ਜ਼ਰੂਰ ਲਾ ਕੇ ਰੱਖਿਆ ਕਰੋ।
ਬਿਲਕੁਲ।
ਇੱਕ ਮਾਸਕ ਜ਼ਰੂਰ ਲਾਣੇ ਚਾਹੀਦੇ ਤਾਂ ਆਪਣੇ ਹੈਂਡ ਗਲਵਸ ਪਹਿਨਣੇ ਚਾਹੀਦੇ ਜ਼ਰੂਰੀ। ਆਪਾਂ ਕੋਈ ਵੀ ਵੀਰੇ ਹੁਣ ਜਿੰਨੀਆਂ ਵੀ ਚੀਜ਼ਾਂ ਗਾਹਾਂ ਗਾਹਾਂ ਪਾਣੀ ਦੇ ਵਿੱਚ ਨਿਕਲਣਗੀਆਂ ਨਾ, ਉਹ ਸਾਰੀਆਂ ਇਨਫੈਕਟਡ ਨੇ ਸਾਰੀਆਂ ਚੀਜ਼ਾਂ। ਉਹ ਪਾਣੀ ਜਿਹੜਾ ਗੰਦਾ ਪਾਣੀ ਹੁੰਦਾ, ਖੜਾ ਪਾਣੀ ਹੁੰਦਾ ਜਿਹੜਾ ਜ਼ਿਆਦਾ ਟਾਈਮ ਖੜ ਜਾਵੇ, ਉਹ ਪਾਣੀ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋ ਜਾਂਦਾ ਆ, ਉਹਦੇ ਨਾਲ ਬਹੁਤ ਇਨਫੈਕਸ਼ਨ ਹੁੰਦੀ ਹੈ ਬੰਦੇ ਨੂੰ। ਇਸ ਕਰਕੇ ਨਾ ਮਾਸਕ ਜ਼ਿਆਦਾ ਜ਼ਰੂਰੀ ਹੈ। ਮੇਰਾ ਮੇਰੇ ਤਾਂ ਇਹੀ ਬੇਨਤੀ ਆ, ਮਾਸਕ ਜ਼ਰੂਰ ਪਹਿਨਿਆ ਕਰੋ ਜਿੰਨੇ ਵੀ ਮੁੰਡੇ ਆਪਣੇ ਲੱਗੇ ਹੋਏ ਆ। ਇੱਕ ਉਹ ਸਾਰੇ ਭਰਾਵਾਂ ਨੂੰ ਨਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਨਾ ਬਹੁਤ ਮਦਦ ਕੀਤੀ ਹੈ ਬਈ, ਦਿਨ ਰਾਤ ਮਦਦ ਕੀਤੀ ਹੈ ਮੁੰਡਿਆਂ ਨੇ, ਆਪਣੇ ਬਜ਼ੁਰਗਾਂ ਨੇ। ਕੋਈ ਬੰਦਾ ਨਹੀਂ ਵੀਰੇ, ਪੰਜਾਬ ਨਾਲ ਇਸ ਟਾਈਮ ਸਾਰੇ ਹੀ ਖੜੇ ਆ। ਆਪਾਂ ਤਹਿ ਦਿਲੋਂ ਦਿਲ ਦੀ ਗਹਿਰਾਈਆਂ ਨਾਲ ਉਹ ਬੰਦਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੀ ਇਸ ਟਾਈਮ ਆਪਣੇ ਪੰਜਾਬ ਦੀ ਸਪੋਰਟ ਕੀਤੀ ਆ, ਤੇ ਇਦਾਂ ਹੀ ਕਰਦੇ ਰਹਿਣਗੇ। ਮੇਰਾ ਵੀਰ ਇੱਕ ਹੋਰ ਆ ਬੇਨਤੀ ਆ, ਗਾਹਾਂ ਆਉਣ ਵਾਲੇ ਦੋ ਤਿੰਨ ਮਹੀਨੇ ਹਾਲੇ ਹੋਰ ਆਪਾਂ ਨੂੰ ਤੁਹਾਡੀ ਲੋੜ ਪੈਣੀ ਆ। ਤੁਸੀਂ ਆਪਣੇ ਦਸਵੰਧ ਜਿਹੜਾ ਬਚਾ ਕੇ ਰੱਖਿਓ ਤੇ ਆਪਣੇ ਹੱਥਾਂ ਨਾਲ ਡੋਨੇਟ ਕਰਕੇ ਆਇਓ ਜਿੱਥੇ ਵੀ ਜਾਣਾ ਆ। ਸਿਚੁਏਸ਼ਨ ਦੇਖ ਕੇ ਕਿਸੇ ਦੇ ਘਰ ਦੀ, ਕਿਸੇ ਨੂੰ ਬੈੱਡ ਦੇਣੇ ਆ, ਕਿਸੇ ਨੂੰ ਕੋਈ ਵੀ ਚੀਜ਼ ਪ੍ਰੋਵਾਈਡ ਕਰਨੀ, ਤੁਸੀਂ ਉਹਦੇ ਘਰੇ ਜਾਓ, ਵਿਜ਼ਿਟ ਕਰੋ, ਦੇਖੋ ਉਹਨੂੰ ਕਿਹੜੀ ਚੀਜ਼ ਦੀ ਲੋੜ ਆ, ਉਹ ਚੀਜ਼ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹੋ।
ਤੇ ਤੁਸੀਂ ਦੱਸੋ ਕਿ ਮੰਨ ਲਓ ਹੁਣ ਜਿਹੜਾ ਅਜੇ ਤੱਕ ਜੋ ਰਾਸ਼ਨ ਟਰੈਕਟਰ ਟਰਾਲੀਆਂ ਆ ਗਈਆਂ ਠੀਕ ਆ, ਜਿਹੜੇ ਅੱਗੇ ਆਉਣ ਡਏ ਉਹਨਾਂ ਨੂੰ ਕੋਈ ਮੈਸੇਜ ਦੇ ਦਿਓ ਆਪਣੇ ਵੱਲੋਂ ਕਿ ਕੀ ਲੈ ਕੇ ਆਉਣੀ ਜਾਂ ਕੀ ਨਹੀਂ ਲੈ ਕੇ ਆਉਣਾ।
ਭਾਜੀ, ਗੱਲ ਇਸ ਤਰ੍ਹਾਂ ਵੀ ਜਿਹੜੀ ਰਾਸ਼ਨ ਆ ਗਿਆ ਉਹ ਚਲੋ ਠੀਕ ਹੈਗਾ, ਹੁਣ ਅੱਗੇ ਤੋਂ ਦਵਾਈ ਦੀ ਲੋੜ ਪੈਣੀ ਆ, ਹੋਰ ਚੀਜ਼ਾਂ ਦੀ ਲੋੜ ਪੈਣੀ ਆ। ਜਿਸ ਤਰ੍ਹਾਂ ਮੰਨ ਲਓ ਕੋਈ ਹੁਣ ਫਸਲ ਬੀਜਣੀ ਆ, ਉਹਦੇ ਵਾਸਤੇ ਬੀਜ ਦੀ ਲੋੜ ਪੈਣੀ ਆ, ਹੋਰ ਚੀਜ਼ਾਂ ਦੀ ਲੋੜ ਪੈਣੀ ਆ। ਇਹਨਾਂ ਚੀਜ਼ਾਂ ਦੀ ਲੋੜ ਪੈਣੀ, ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈਗੀ ਉਹ ਚੀਜ਼ਾਂ ਜ਼ਰੂਰ ਚਾਹੀਦੀਆਂ ਨੇ। ਨਿਰਾ ਰਾਸ਼ਨ ਨਹੀਂ ਆਪਾਂ ਨੂੰ ਚਾਹੀਦਾ ਵੀ ਰਾਸ਼ਨ ਆਪਾਂ ਇਕੱਠਾ ਕਰਕੇ ਵੀ ਰਾਸ਼ਨ ਕਿੰਨਾ ਚਿਰ ਖਾ ਲਾਂਗੇ ਆਪਾਂ, ਅੰਤ ਨੂੰ ਉਹ ਖਰਾਬ ਹੋਣਾ। ਜਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ ਉਹ ਚੀਜ਼ ਜ਼ਰੂਰਤ ਕੀਤੀ ਜਾਵੇ ਪੂਰੀ, ਉਹ ਜ਼ਿਆਦਾ ਜ਼ਰੂਰਤ ਹੈਗੀ ਆ। ਕਿਸੇ ਨੂੰ ਦਵਾਈ ਦੀ ਲੋੜ ਆ, ਦਵਾਈ ਦਿੱਤੀ ਜਾਵੇ। ਜੇ ਕਿਸੇ ਨੂੰ ਕਿਸੇ ਨਾਲ ਬੀਜ ਦੀ ਲੋੜ, ਬੀਜ ਦਿੱਤਾ ਜਾਵੇ, ਜਾਂ ਜਿਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਹੈਗੀ ਉਹ ਦਿੱਤੀ ਜਾਵੇ, ਉਹਨਾਂ ਚੀਜ਼ ਵੇਖੀ ਜਾਵੇ। ਇਹ ਨਹੀਂ ਵੀ ਆਪਾਂ ਨੂੰ ਮਤਲਬ ਨਿਰਾ ਰਸ ਨਹੀਂ ਆ, ਉਹਨਾਂ ਦਾ ਪਹਿਲਾਂ ਸ- ਦੇਖੇ ਉਹਨਾਂ ਨੂੰ ਵੀ ਇਹਨਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ, ਉਹਨਾਂ ਚੀਜ਼ਾਂ ਨੂੰ ਆਪਾਂ ਰੱਖ ਕੇ, ਮਿਹਨਤ ਰੱਖ ਕੇ ਉਹਨਾਂ ਚੀਜ਼ਾਂ ਦੀ ਅਗਲੇ ਦੀ ਡਿਮਾਂਡ ਪੂਰੀ ਕੀਤੀ ਜਾਵੇ।
Thank you, ਬੜੀ ਬੜੀ ਮਿਹਰਬਾਨੀ। ਤੁਸੀਂ ਬੋਲਣਾ।
ਉਧਰ ਤੇ ਫਿਰ।
ਸੰਯੁਕਤ ਕਿਸਾਨ ਮੋਰਚਾ ਥੋੜਾ ਅੱਗੇ ਹੋ ਇੱਧਰ। ਤਰਨਤਾਰਨ ਤਰਨਤਾਰਨ।